ਲੋ ਵੀ ਬਾਬਿਓ, ਅੱਜ ਆਪਾਂ ਫੇਰ ਕਰਤਾ ਘੈਂਟ ਜਿਹਾ Vlog ਸਟਾਰਟ। ਅੱਜ ਤੁਹਾਡੇ ਭਰਾ ਨੂੰ ਕੀਤਾ ਜਾਊਗਾ ਸਨਮਾਨਿਤ। ਖੂਨਦਾਨ, ਸੈੱਲਦਾਨ, ਸਾਰੇ ਦਾਨ ਅਸੀਂ ਕਰ ਚੁੱਕੇ ਹਾਂ। ਉਸ ਖੁਸ਼ੀ 'ਚ ਬਈ ਸਾਨੂੰ ਬਠਿੰਡੇ ਵਾਲੇ ਸਿਵਲ ਹਸਪਤਾਲ ਵਾਲੇ ਅਵਾਰਡ ਦੇਣਗੇ। ਦੇਖਦੇ ਹਾਂ ਕੀ ਮਿਲਦਾ ਅਵਾਰਡ 'ਚ। ਫਿਲਹਾਲ ਆਪਾਂ ਤਾਂ ਖਾਣ ਪੀਣ ਦਾ ਚੈੱਕ ਕਰਨ ਜਾ ਰਹੇ ਵੀ ਕੀ ਮਿਲੂਗਾ ਖਾਣ ਨੂੰ। ਅਵਾਰਡ ਆਪਣੇ ਭਰਾ ਨੂੰ ਮਿਲੂਗਾ, ਭਰਾ ਬਹੁਤ ਵਧੀਆ ਕੰਮ ਕਰਦਾ ਇੱਥੇ। ਅੱਗੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਪ੍ਰੋਗਰਾਮ। ਵਧੀਆ ਬਾਈ, ਭਰਾ ਬਾਜਾਂ ਮਾਰਦੇ ਬਾਬਿਓ, ਸਾਰੇ ਖੁਸ਼ ਹੋਏ ਪਏ। ਇੱਕ ਭਰਾ ਦੀ ਸਕੂਟਰੀ ਰੋੜਦੀ ਆ। ਹੋਰ ਬਾਈ ਠੀਕ ਆ? ਆ ਵੀ ਆਪਣਾ ਭਰਾ ਆ, ਸਾਰੇ ਭਰਾ ਆਵਾਜ਼ਾਂ ਮਾਰਦੇ ਆ। ਬਾਈ ਦੀ ਬੈਟਰੀ ਲੋ ਹੋ ਗਈ, ਚਲੋ ਕੋਈ ਨਹੀਂ। ਜਦੋਂ ਵੀ ਬਾਬਿਓ Vlog ਬਣਾਉਣ ਲੱਗਦੇ ਆ, ਆਹ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ। ਮੈਂ ਸੋਚਿਆ ਤੁਹਾਨੂੰ ਵੀ ਦਿਖਾ ਦਈਏ। ਤੇ ਹੁਣ ਇਹਦੇ ਥੱਲੋਂ ਟਪਾਵਾਂਗੇ ਹਨਾ ਬਈ, ਤੇ ਮਿਲਦੇ ਆ ਅੱਗੇ ਜਾ ਕੇ ਫਾਟਕ ਤੋਂ ਪਾਰ। ਚੈੱਕ ਕਰੋ ਬਾਬਿਓ, ਐਵੇਂ ਨਹੀਂ Vlog ਬਣਦੇ, ਬਹੁਤ ਮਿਹਨਤ ਲੱਗਦੀ ਆ। ਤੁਸੀਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਲੋ ਵੀ ਬਾਬਿਓ, ਰੇਲ ਗੱਡੀ ਆ ਗਈ ਸੀ, ਪਰ ਆਪਾਂ ਪਹਿਲਾਂ ਹੀ ਕੱਢ ਲਿਆ। ਉਹ ਦੇਖੋ ਰੇਲ ਗੱਡੀ ਕਾਹਦੀ, ਡੱਬਾ ਹੀ ਸੀ, ਡੱਬਾ ਡੱਬਾ ਹੀ ਤੰਗ ਕਰੀ ਪਿਆ। ਹੋ ਠੀਕ ਹੋ ਜੀ? ਬੁਲਾਉਂਦਾ ਹੀ ਨਹੀਂ ਬਾਈ, ਆਹ ਬੁਲਾ ਲਿਆ ਬਾਈ ਨੇ। ਆ ਦੇਖੋ, welcome to ਹਾਜੀ ਰਤਨ। ਉਹ ਬਾਈ ਰੋਈ ਜਾਂਦਾ ਯਾਰ ਇਕੱਲਾ ਬੈਠਾ। ਦੇਖ ਲਓ ਬਾਬੇ ਬਠਿੰਡੇ ਦਾ ਮਾਹੌਲ ਚਾਲ ਦੇਖ ਲਓ, ਟੈ ਪੈ ਟੈ ਪੈ, ਕੋਈ ਕਿੱਧਰੋਂ ਹੋਰਨ ਕੋਈ ਕਿੱਧਰੋਂ, ਸ਼ਾਂਤੀ ਜਮਾਂ ਵੀ ਨਹੀਂ ਬਈ। ਫਿਲਹਾਲ ਆਪਾਂ ਜਿੱਥੇ ਪਹੁੰਚਣਾ ਚਾਹੁੰਦੇ ਸੀ ਉੱਥੇ ਆਪਾਂ ਪਹੁੰਚ ਗਏ। ਆ ਇੱਥੇ ਹਸਪਤਾਲ ਆ, ਜਿਹੜੇ ਬਠਿੰਡੇ ਵਾਲਿਆਂ ਉਹਨਾਂ ਨੂੰ ਤਾਂ ਪਤਾ ਹੀ ਹੈ। ਆ ਫਿਰਦੇ ਹੋਏ ਸਾਰੀ ਜਨਤਾ ਜਾਣਨ ਲੱਗ ਗਈ। ਉਹ ਵਧੀਆ ਬਈ, ਸਾਰੇ ਬਾਜਾਂ ਮਾਰਦੇ ਤੁਹਾਡੇ ਭਰਾ ਨੂੰ, ਇੰਨੇ ਕੁ Viral ਹੋ ਗਏ। ਬਸ YouTube ਤੇ ਕਰੋ ਕਿਰਪਾ ਬਾਬਿਓ। ਅੰਦਰ ਜਾ ਕੇ ਗੱਲ ਕਰਦੇ ਆ। ਹਸਪਤਾਲ ਦਾ ਨਾਮ ਦੇਖ ਲਓ, ਮੈਕਸ। ਇਹਦੇ ਅੰਦਰ ਹੀ ਜਾਣਾ, ਮੈਕਸ ਮੈਕਸ ਮੈਕਸ। ਆਪਣਾ ਆਪਣਾ ਸਿਕਿਉਰਿਟੀ ਗਾਰਡ ਬੈਠਾ, ਪਰ ਸਿਕਿਉਰਿਟੀ ਨਹੀਂ ਕਰ ਰਿਹਾ, ਫੋਨ ਤੇ ਨਹੀਂ ਗਿਆ ਇਹਦੀ। ਐਂਟਰ ਕਰ ਗਏ, ਪਿੱਛੇ ਮਾੜਾ ਜਿਹਾ ਕੈਮਰਾ ਤਾਂ ਬੰਦ ਕਰਨਾ ਪੈ ਗਿਆ ਕਿਉਂਕਿ ਬਈ ਕੈਦੀ ਵੀਰ ਆਏ ਹੋਏ ਨੇ ਇੱਥੇ। ਆ ਭਰਾ ਆ ਗਿਆ ਆਪਣਾ ਇੱਕ ਹੋਰ। ਬਾਈ ਠੀਕ ਆ? ਸਤਿ ਸ੍ਰੀ ਅਕਾਲ ਵੀਰੇ।
ਠੀਕ ਹੋ?
ਸਤਿ ਸ੍ਰੀ ਅਕਾਲ। ਉਹ ਦੇਖੋ ਬਈ ਕਿਵੇਂ ਜਾ ਰਹੇ ਆ ਸਾਰੇ। ਅੱਗੇ ਜਾ ਕੇ ਮਿਲਦੇ ਆ ਤੁਹਾਨੂੰ ਜਿੱਥੇ ਸਾਡਾ ਸਨਮਾਨਿਤ ਹੋਊਗਾ, ਅਵਾਰਡ ਮਿਲੂਗਾ ਸਾਨੂੰ। ਆ ਦੇਖੋ ਬਾਬੇ ਪਹੁੰਚ ਗਏ, ਜਿੱਥੇ ਆਣਾ ਸੀ ਉੱਥੇ ਆ ਗਏ ਆਪਾਂ ਹਨਾ ਬਈ। ਤੇ ਅੱਜ ਆਪਾਂ ਨੂੰ ਅਵਾਰਡ ਦੇਣਗੇ। ਇਸ ਅਵਾਰਡ ਲਈ ਆਪਾਂ ਬਹੁਤ ਆਪਦਾ ਖੂਨ ਪਸੀਨਾ ਵਹਾਇਆ, ਸੈੱਲ ਡੋਨ ਕਰਾਏ ਆ ਬਈ। ਇਹਦੇ ਅੰਦਰ ਹੋਊਗਾ ਸਾਰਾ ਕੁਝ। ਵੀ ਇੱਥੇ ਆ ਕੇ ਆਪਾਂ ਨੂੰ ਇਹ ਚੀਜ਼ ਵੀ ਪਤਾ ਲੱਗ ਗਈ ਵੀ ਇਹਨਾਂ ਨੇ ਬਲੱਡ ਗਰੁੱਪ ਦੀ ਖੋਜ ਕੀਤੀ ਸੀਗੀ। ਇਹ ਨਾ ਹੁੰਦਾ ਬਾਈ ਤਾਂ ਬਲੱਡ ਗਰੁੱਪ ਨਾ ਹੁੰਦੇ। ਆਹ ਚੈੱਕ ਕਰੋ ਸਾਰਾ ਮਾਹੌਲ ਚਾਲ। ਇੱਥੇ ਆਏ ਆਪਾਂ, ਚੰਗੇ ਕੰਮ ਵੀ ਕਰਦੇ ਆ ਬਈ ਸਾਰੇ, ਮਾੜੇ ਥੋੜੀ ਕਰਦੇ ਆ। ਅੰਦਰ ਬਾਈ ਅੱਖਾਂ ਕੱਢੀ ਜਾਂਦਾ ਇੱਕ। ਵੀ ਆਹ ਚੈੱਕ ਕਰੋ ਆਪਣੇ ਸਾਰੇ ਭਰਾ ਜਿਹੜੇ ਖੂਨਦਾਨ ਕਰਦੇ ਆ ਬਈ ਯਾਰ, ਬਹੁਤ ਚੰਗਾ ਕੰਮ ਕਰਦੇ ਆ ਬਈ ਇਹ ਹਨਾ ਬਈ। ਜਿਹਨੂੰ ਵੀ ਖੂਨ ਖਾਨ ਚਾਹੀਦਾ ਬਈ ਇਹਨਾਂ ਨਾਲ ਸੰਪਰਕ ਕਰੋ ਬਾਈ ਨਾਲ। ਆਪਣਾ ਵੱਡਾ ਭਰਾ ਅੱਜ ਆਪਣੇ ਭਰਾ ਨੂੰ ਬਈ ਉਹ ਦੇਣਗੇ ਇੱਥੇ ਅਵਾਰਡ ਦੇਣਗੇ ਨਾ ਬਈ, ਸਨਮਾਨਿਤ ਕਰਨਗੇ ਜਿਹੜੇ ਭਰਾ ਖੂਨਦਾਨ ਕਰਦੇ ਆ।
ਇਹ ਐਮਰਜੈਂਸੀ ਐਸਡੀਪੀ ਡੋਨੇਟ ਕਰਦਾ ਸੰਦੀਪ ਸਾਡਾ।
ਤੇ ਬਈ ਹਾਂਜੀ ਬਈ, ਸਪੋਰਟ ਕਰੋ ਭਰਾ ਨੂੰ, ਵੱਧ ਤੋਂ ਵੱਧ ਫੋਲੋ ਕਰੋ ਬਈ ਜਿਹੜੇ ਭਰਾ ਆਪਾਂ ਨੂੰ ਦੇਖਦੇ ਆ।
ਸਮਾਜ ਸੇਵੀ ਸੰਸਥਾ ਬਠਿੰਡਾ ਦੇ ਨਾਮ ਤੇ ਪੇਜ ਆਪਣਾ।
ਠੀਕ ਹੈ ਬਈ, ਜ਼ਰੂਰ ਦੇਖਣਗੇ ਸਾਰੇ। ਆ ਅੱਬੇ ਆਪਣਾ ਭੁਰਜੀ ਭਰਾ ਵੀ ਆਇਆ ਖੂਨਦਾਨ ਕਰਨ ਇੱਥੇ, ਸੰਦੀਪ ਭਰਾ ਨਾਲ ਆਏ ਆ ਨਾ ਬਈ। ਤੁਹਾਨੂੰ ਪਤਾ ਇੱਥੇ ਅਵਾਰਡ ਮਿਲੂਗਾ ਅੱਜ ਉਹਨੂੰ। ਕਿਵੇਂ ਬਾਈ, ਖੁਸ਼ ਆ ਅੱਜ ਪੂਰਾ?
ਆ ਸਾਰੇ ਭਰਾ ਆ ਬਈ, ਆਪਣੇ ਵੱਡੇ ਭਰਾ ਜੀ। ਬਾਈ ਨੂੰ ਤਾਂ ਮਿਲ ਗਿਆ ਬਾਈ ਬੋਰਡ ਸਾਰਾ। ਆਹ ਦੇਖੋ ਬਈ, ਕੱਪ ਮਿਲਿਆ ਬਈ, ਹੁਣ ਇਹ 'ਚ ਚਾਹ ਪੀਆ ਕਰੂਗਾ। ਪਲੇਟ ਪਲੇਟ ਵੀ ਹੈ, ਦੇਖੋ ਬਈ, ਪਲੇਟ ਵੀ ਹੈ। ਇਹ ਜਿਹੜਾ ਭੁਜੀਆ ਭਾਜੀਆ ਪਾਉਂਦੇ ਉਹ ਹੈ ਨਾ ਬਈ, ਭਰਾ ਦੀ ਆਪਦੀ ਦੁਕਾਨ ਆ, ਆਪ ਹੀ ਭੁਜੀਆ ਪਾ ਕੇ ਆਪ ਹੀ ਖਾ ਲਿਆ ਕਰੂ, ਚਾਹ ਘਰ ਦੇ ਬਣਾ ਦਿਆ ਕਰਨਗੇ। ਇਹ ਸਾਨੂੰ ਵੀ ਮੈਨੂੰ ਲੱਗਦਾ ਇਹ ਚੀਜ਼ ਮਿਲੂਗੀ।
ਹਾਂ ਹਾਂ।
ਖੂਨ ਪਸੀਨੇ ਦੀ ਕਮਾਈ ਹੈ ਇਹ। ਬਾਬੇ ਭੁਰਜੀ ਭਰਾ ਆਪਣਾ ਬਲੱਡ ਡੋਨਰ ਆ, ਬਹੁਤ ਤਕੜਾ, ਬਠਿੰਡੇ 'ਚ ਛਾਇਆ ਇਸ ਟਾਈਮ। ਗਿਫਟ ਵੀ ਮਿਲ ਗਿਆ ਬਾਈ ਨੂੰ ਖੂਨਦਾਨ ਦਾ ਨਾ ਬਾਈ, ਮੂੰਹ ਮਿੱਠਾ ਕਰ ਲਿਆ ਬਾਈ। ਬਿਸਕੁਟ ਬਾਬੇ ਭਾਵੇਂ ਨਮਕੀਨ ਆ, ਭਰਾ ਨੇ ਮੂੰਹ ਮਿੱਠਾ ਕਰ ਹੀ ਦਿੱਤਾ ਆਪਣੇ ਕਹਿਣੇ ਤੇ, ਨਹੀਂ ਤਾਂ ਕਰਨਾ ਨਹੀਂ ਸੀ ਨਾ ਬਾਈ। ਇੱਕ ਆਪਣਾ ਭਰਾ ਹੈ ਬਾਬੇ, ਸ਼ਹੀਦੀ ਦਿਹਾੜਾ ਕਰਕੇ ਖੂਨਦਾਨ ਕੀਤਾ ਭਰਾ ਨੇ। ਅਪਡੇਟ ਹੁਣ ਦਿੱਤੀ ਹੈ ਭਰਾ ਨੇ, ਨਹੀਂ ਆਪਾਂ ਸ਼ੁਰੂ ਤੋਂ ਹੀ ਇਹੀ ਲਿਖਣ ਦੱਸਣਾ ਸੀ ਵੀ ਸ਼ਹੀਦੀ ਦਿਹਾੜਾ ਕਰਕੇ, ਕਿਉਂਕਿ ਪਹਿਲਾ ਦਿਨ ਹੈ ਅੱਜ ਮਾਤਾ ਗੁਜਰੀ ਜੀ, ਹੈ ਨਾ।
ਹਾਂ, ਨਹੀਂ ਤਾਂ ਮੈਂ ਖੂਨ ਨਹੀਂ ਦੇਣਾ ਸੀ, ਮੈਂ ਅੱਜ ਤੱਕ ਨਹੀਂ ਦਿੱਤਾ। ਇਹ ਆਪਾਂ ਸ਼ਹੀਦੀ ਦਿਹਾੜਾ ਕਰਕੇ ਦਿੱਤਾ ਭਾਜੀ।
ਅੱਛਾ ਬਾਈ। ਬਈ ਫਿਰ ਰੀਅਲ ਸਿੰਘ ਕਿੰਗ ਹੈ ਇਹ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਆ ਭਰਾ ਨੇ ਸੋਡਾ ਪਿਆ ਆਪਾਂ ਨੂੰ।
ਕਰੀ ਸਨੈਪ ਇੱਥੇ।
ਯਾਦਵਿੰਦਰ ਨੂੰ ਬੁਲਾ ਲੈਂਦੇ ਹਾਂ ਨਾਲ। ਸਾਹਿਬ ਜੀ।
ਸਨਮਾਨਿਤ ਹੋ ਰਿਹਾ ਆਪਣੇ ਸੰਦੀਪ ਵੀਰੇ ਦਾ।
ਅਲ ਕਰਾ ਫੋਟੋ ਆਪਾਂ ਕੇ ਦੇਖ।
ਇਹੀ ਆਪਣਾ ਮੇਨ ਮੋਟੋ ਸੀ, Vlog ਇਹਦਾ ਹੀ ਬਣ ਰਿਹਾ ਸੀ। ਆਪਣਾ ਜਿਹੜਾ ਲਾਲ ਕੱਪੜਿਆਂ ਵਾਲਾ ਬਾਈ ਆ ਇੱਧਰਲਾ, ਇਹ ਤਾਂ ਆਪਣੀ ਸੰਸਥਾ 'ਚ ਕੰਮ ਕਰਦਾ, ਆਪਣਾ ਭੁਰਜੀ ਭਰਾ ਹੈ। ਨਾਮ ਹੀ ਭੁਰਜੀ ਹੈ ਪਰ ਭਰਾ ਸ਼ੁੱਧ ਵੈਸ਼ਨੂੰ ਹੈ।
ਕਰੀਓ ਤੇਰੇ ਫੋਟੋ।
ਹਾਂ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ, ਵਾਹਿਗੁਰੂ ਜੀ ਕੀ ਫਤਿਹ।
ਆਇਆ ਤੂੰ ਵੀ ਆਇਆ, ਨਾਲ ਹੀ ਆਇਆ।
ਜਾ ਜਾ, ਵੀਡੀਓ ਬਣੀ ਜਾਂਦੀ ਤੇਰੀ।
ਹਾਂ, ਖੜ ਜਾ।
ਲੰਮੇ ਨੂੰ
ਬਾਹਰ ਬਾਹਰ ਹੀ
ਬਾਹਰ ਹੀ ਚੱਲਦੇ
ਬਾਈ ਉੱਧਰ ਬੈਠੇ
ਆ ਜਾਓ, ਵਧੀਆ ਜੀ।
ਬਾਹਰ ਸੇ ਬਾਹਰ ਸਹੀ ਆ ਜੂਗੀ ਇੱਥੇ ਜੀ। ਜੈਕਾਰਾ ਕੇ ਜਾਵੇ, ਨਿਹਾਲ ਜਾਵੇ, ਸਿੱਧੇ ਦਿਹਾੜਿਆਂ ਨੂੰ ਪਾਵੇ।
ਸ਼ੀਸ਼ ਨਾ
ਸਤਿ ਸ੍ਰੀ ਅਕਾਲ।
ਅਕਾਲ ਗੱਜ ਕੇ ਬੋਲਿਆ ਕਰ ਸਿੰਘ, ਡਰਦਾ
ਮਤਾਜੀ ਆਏ ਟੁੱਟੇ ਪਏ। ਵਾਹ ਖਾਲਸਾ, ਵਾਹ ਫਤਿਹ।
ਚਲੋ ਖੂਨਦਾਨ ਕਰਦੇ ਆ ਗਏ ਤੇ ਡਾਕਟਰ ਸਾਹਿਬ ਆ ਗਏ।
ਹੋਰ ਬਾਈ ਜੀ, ਬੰਟੀ ਬਾਈ ਆਪਣੇ
ਆਇਆ ਆਇਆ, ਤੂੰ ਵੀ ਉੱਧਰ ਆ ਜਾ ਨਹੀਂ ਤਾਂ।
ਫੋਟੋ ਹੋਈ ਜਾਂਦੀ ਹੈ। ਖੂਨ ਪਸੀਨੇ ਦੀ ਕਮਾਈ ਮਿਲ ਗਈ ਕਾਲੀਏ ਨੂੰ।
ਇਹ ਬਾਈ ਨੂੰ ਵੀ ਦੇ ਦਈਏ।
ਹਾਂ ਵੀ ਬਾਈ, ਇਹ ਮਿਲਿਆ, ਤੁਸੀਂ ਕਿੰਨੇ ਕੁ ਖੁਸ਼ ਹੋ? ਨਰਵਸ ਹੋ ਗਿਆ ਪੁਰਜੀ, ਤੂੰ ਦੱਸ ਬਾਈ।
ਮੈਂ ਤਾਂ ਬਹੁਤ ਖੁਸ਼ ਹਾਂ।
ਛਾਲਾਂ ਮਾਰ ਕੇ ਦਿਖਾਈ ਬਾਹਰ ਜਾ ਕੇ।
ਹੋਰ ਮੈਂ ਪਹਿ।
ਅੱਬੇ ਮਿਸ਼ਨ ਪਾਸ ਹੋ ਗਿਆ, ਬਿਸਕੁਟ ਦਿੱਤੇ ਉਹਨਾਂ ਨੇ ਆਪਾਂ ਨੂੰ ਇਨਾਮ 'ਚ ਤੇ ਭਾਂਡੇ ਦਿੱਤੇ ਆ। ਭਾਂਡੇ ਤੁਹਾਨੂੰ ਦਿਖਾਈ ਦਿੱਤੇ ਸੀ, ਜਾਏ ਭੁਰਜੀ ਦੇ ਸੀ, ਉਹ ਜੇ ਸਾਡੇ ਆ। ਚੱਲ ਬਈ ਚੱਲੀਏ। ਜਾ ਰਹੇ हैं ਸੰਸਾਰ ਛੋੜ ਕੇ, ਵਾਪਸ ਚੱਲੇ हैं। ਭੁਰਜੀ ਵੀਰ ਆਪਣਾ ਅੰਦਰ ਹੀ ਰਹਿ ਗਿਆ। ਕਿੱਧਰੋਂ ਕੱਢੀਏ? ਇੱਧਰੋਂ ਕੱਢੀਏ।
ਆਇਓ ਆਇਓ ਬਾਈ, ਖੜੇ ਆ। ਹੋਰ ਬਾਈ, how are you? ਕਿਵੇਂ, ਕੀ ਕਹਿਣਾ ਚਾਹੋਗੇ ਬਾਈ?
ਠੀਕ ਹੈ ਬਾਈ, ਕੁਛ ਨਹੀਂ ਕਹਿਣਾ ਚਾਹੁੰਦੇ ਬਾਈ, ਫੋਲੋ ਕਰਦੇ ਆ ਤੁਹਾਨੂੰ।
ਵੀਡੀਓ ਬਣੀ ਜਾਂਦੀ ਹੈ ਸਾਡੀ। ਅੱਛਾ ਬਾਈ, ਇੱਥੇ ਕਿਵੇਂ ਆਏ ਸੀ ਅੱਜ?
ਤੇ ਇੱਥੇ ਯਾਰ ਕਾਲਾ ਪੀਲੀਆ ਹੋ ਗਿਆ ਸੀ, ਮੈਨੂੰ ਤਾਂ ਦਵਾਈ ਲੈਣ ਆਏ ਸੀ।
ਚਲੋ ਸਹੀ ਹੈ ਬਾਈ, ਰੱਬ ਆਪੀ ਸਹੀ ਕਰੂਗਾ ਬਾਈ ਯਾਰ, ਰੱਬ ਦੇ ਸਹਾਰੇ ਜ਼ਿੰਦਗੀ ਹੈ।
ਠੀਕ ਹੈ, ਫੋਲੋ ਕਰੋ ਬਈ ਬਾਈ ਨੂੰ ਸਾਰੇ।
ਹਾਂ, ਭਰਾ ਨੂੰ ਵੀ ਕਰੋ।
ਹਾਂ।
ਬੱਬੇ, ਉਹ ਭਾਂਡੇ ਹੀ ਭਾਂਡੇ ਹੋ ਗਏ ਸਾਡੇ ਕੋਲੇ, ਦੋ ਭਾਂਡੇ ਭੁਰਜੀ ਕੋਲੇ, ਇੱਕ ਭਾਂਡਾ ਸਾਡੇ ਕੋਲੇ। ਆਹੀ ਸਾਡਾ Vlog ਸੀਗਾ ਜੀ। ਦੇਖੋ, ਤੁਸੀਂ ਕੀ ਸਿੱਖਿਆ ਇਸ Vlog ਤੋਂ, ਦੱਸੋ ਸਾਨੂੰ।
ਆ ਕਹਿ ਦਿਆ ਕਹਿ ਦਿਆ।
ਕੈਦੀ ਵੀਰ ਵੀ ਆਇਆ ਮੈਡੀਕਲ ਕਰਾਉਣ।